ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜਭਾਗੀ ਹਾਂ, ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੂੰ ਹਾਜ਼ਰ ਨਾਜ਼ਰ ਜਾਣ ਸੰਗਤ ਰੂਪ ਦੇ ਵਿੱਚ ਜੁੜ ਜੀਵਨ ਦਾ ਲਾਹਾ ਲੈ ਰਹੇ ਹਾਂ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਪਿਛਲੇ ਸਮੇਂ ਦੇ ਵਿੱਚ ਆਪਾਂ ਵਿਚਾਰਦੇ ਆ ਰਹੇ ਹਾਂ ਕਿ ਮਨ ਦਾ ਪਹਿਰਾਵਾ ਦੁੱਖ ਤੇ ਸੁੱਖ ਹੈ, ਔਰ ਮਨਮੁਖ ਦੁੱਖ ਦੇ ਵਿੱਚ ਵਿਚਰਦਾ ਤੇ ਗੁਰਮੁਖ ਸੁੱਖ ਦੇ ਵਿੱਚ ਸ਼ੁਕਰਾਨਾ ਕਰਦਾ। ਔਰ ਉਸ ਤੋਂ ਬਾਅਦ ਆਪਾਂ ਜੀਵਨ ਦੇ ਕੁਝ ਸਵਾਲ ਵਿਚਾਰ ਰਹੇ ਸੀ। ਵੈਸੇ ਤੇ ਅਸੀਂ ਆਪਣੇ ਆਪ ਦੇ ਵਿੱਚ ਸਵਾਲ ਹੈ, ਅਸੀਂ ਕੌਣ ਹੈ, ਕਿੱਥੋਂ ਆਏ ਹਾਂ, ਕੀ ਕਰਨ ਆਏ ਹਾਂ। ਕੋਈ ਸਦਾ ਵਾਸਤੇ ਰਹਿਣਾ ਇਸ ਮਾਤ ਲੋਕ ਤੇ ਨਹੀਂ ਆਏ, ਇੱਕ ਦਿਨ ਜਾਣਾ ਤੇ ਜਾਣਾ ਕਿੱਥੇ ਹੈ। ਆਪਣੇ ਆਪ ਦੇ ਵਿੱਚ ਸਵਾਲ ਹੈ, ਪਰ ਫਿਰ ਵੀ ਕੁਝ ਸਵਾਲ ਆਪਾਂ ਗੁਰਮਤਿ ਦੇ ਅਨੁਕੂਲ ਵਿਚਾਰ ਰਹੇ ਸੀ। ਉਹ ਸਵਾਲ ਜਿਹੜੇ ਸਾਨੂੰ ਮਨਮੁਖ ਤੋਂ ਗੁਰਮੁਖ ਬਣਾ ਸਕਦੇ ਨੇ। ਕਿੱਡਾ ਵੀ ਕੋਈ ਗੁਰਮੁਖ ਹੋਵੇ ਤੇ ਉਹਨੂੰ ਮਨਮੁਖ ਦੀ ਅਵਸਥਾ ਤੇ ਵੀ ਲਿਜਾ ਸਕਦੇ ਨੇ। ਪਹਿਲਾ ਸਵਾਲ ਆਪਾਂ ਵਿਚਾਰਿਆ, ਕਾਰਜ ਵਿੱਚ ਵਿਘਨ ਆਉਣਾ, ਅਨਾੜੀ ਭਰਮ ਦੇ ਵਿੱਚ ਪਾਉਂਦਾ, ਕੀਤਾ ਕਰਾਇਆ, ਅਨੇਕਾਂ ਤਰ੍ਹਾਂ ਦੇ ਕਾਰਨ। ਕਿਸੇ ਗੁਰਸਿੱਖ ਦੇ ਕੋਲ ਚਲੇ ਗਏ ਤੇ ਗੁਰਮੁਖ ਕਹਿੰਦਾ ਭਾਈ ਸੰਗਤ ਵਿੱਚ ਆਓ, ਸੇਵਾ ਸਿਮਰਨ ਕਰੋ, ਜਿਉਂ-ਜਿਉਂ ਸੇਵਾ ਸਿਮਰਨ ਕਰੋਗੇ ਵਿਘਨ ਕੱਟੇ ਜਾਣਗੇ। ਪਾਤਸ਼ਾਹ ਜੀ ਦਾ ਫੈਸਲਾ, ਪ੍ਰਭ ਸਿਮਰਤ ਕਿਛ ਵਿਘਨ ਨਾ ਲਾਗੇ। ਦੂਸਰਾ ਸਵਾਲ ਆਪਾਂ ਵਿਚਾਰ ਰਹੇ ਸੀ ਕਿ ਪਰਿਵਾਰਾਂ ਦੇ ਵਿੱਚ ਲੜਾਈ ਝਗੜਾ, ਕਲੇਸ਼, ਨਫ਼ਰਤ ਬਹੁਤ ਹੈ। ਅਨਾੜੀ ਸਾਨੂੰ ਭਰਮ ਦੇ ਵਿੱਚ ਪਾਉਂਦਾ ਹੈ, ਤੁਹਾਡੇ ਘਰ ਭੂਤ ਆ ਗਿਆ, ਪ੍ਰੇਤ ਆ ਗਿਆ, ਕੀਤਾ ਕਰਾਇਆ, ਤੁਹਾਡਾ ਘਰ ਵਾਸਤੂ ਸ਼ਾਸਤਰ ਨਾਲ ਨਹੀਂ ਬਣਿਆ, ਆ ਮੂੰਹ ਚੜ੍ਹਦੀ ਵੱਲ ਚਾਹੀਦਾ ਸੀ, ਛਿਪਦੀ ਵੱਲ ਚਾਹੀਦਾ ਸੀ। ਆਪਾਂ ਇਹਨੂੰ ਥੋੜ੍ਹਾ ਜਿਹਾ ਹੋਰ ਵਿਸਥਾਰ ਵਿੱਚ ਵਿਚਾਰ ਲਈਏ। ਗੁਰੂ ਪਿਆਰੀ ਸਾਧ ਸੰਗਤ ਜੀ, ਘਰ ਸਾਡੇ ਨਾਲ ਝਗੜਾ ਨਹੀਂ ਕਰਦਾ। ਝਗੜਾ ਕੌਣ ਕਰਦਾ? ਜਿਹੜੇ ਉਹਦੇ 'ਚ ਵਸਣ ਵਾਲੇ ਨੇ। ਘਰ ਦਾ ਮੂੰਹ ਕਿੱਧਰ ਹੈ ਉਹ ਗੱਲ ਮਾਇਨੇ ਨਹੀਂ ਰੱਖਦੀ। ਜੇ ਵਸਣ ਵਾਲੇ ਇੱਕ ਦੂਜੇ ਨਾਲ ਸਿੱਧੇ ਮੂੰਹ ਗੱਲ ਕਰਨ ਲਈ ਤਿਆਰ ਨਹੀਂ ਤਾਂ ਕਦੇ ਵੀ ਘਰ ਵਿੱਚ ਸ਼ਾਂਤੀ ਨਹੀਂ ਰਹਿ ਸਕਦੀ। ਸੋ ਇਸ ਕਰਕੇ ਗੁਰੂ ਪਿਆਰੀ ਸਾਧ ਸੰਗਤ ਜੀ, ਜਦੋਂ ਤੱਕ ਅਸੀਂ ਆਪਸ ਦੇ ਵਿੱਚ ਸਿੱਧੇ ਮੂੰਹ ਇੱਕ ਦੂਜੇ ਨਾਲ ਪਰਿਵਾਰ ਦੇ ਮੈਂਬਰਾਂ ਦੇ ਵਿੱਚ ਗੱਲਬਾਤ ਨਹੀਂ ਕਰਦੇ, ਉਦੋਂ ਤੱਕ ਇਹ ਪਰਿਵਾਰਾਂ ਦੇ ਵਿੱਚੋਂ ਝਗੜਾ ਸ਼ਾਂਤ ਨਹੀਂ ਹੋ ਸਕਦਾ। ਹੁਣ ਸਿੱਧੇ ਮੂੰਹ ਕਿਵੇਂ ਗੱਲ ਕਰ ਸਕਦੇ ਹਾਂ? ਪਾਤਸ਼ਾਹ ਜੀ ਦਾ ਫੈਸਲਾ ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਈ, ਹਰਨਾਮੇ ਕੇ ਹੋਵੋ ਜੋੜੀ, ਗੁਰਮੁਖ ਵੈਸੋ ਸਫਲ ਵਿਛਾਈ। ਸੰਗਤ ਰੂਪ ਦੇ ਪਰਿਵਾਰ ਦੇ ਵਿੱਚ ਬੈਠ ਕੇ ਮਾਲਕ ਦਾ ਸ਼ੁਕਰਾਨਾ ਕੀਤਾ ਜਾਏ ਤਾਂ ਇਹ ਇੱਕ ਤਰੀਕਾ ਜਿਹਦੇ ਨਾਲ ਜੀਵਨ ਦੇ ਵਿੱਚੋਂ ਕਲੇਸ਼ ਖਤਮ ਹੋ ਜਾਂਦਾ ਹੈ, ਪਰਿਵਾਰਾਂ ਦਾ ਕਲੇਸ਼ ਖਤਮ ਹੋ ਜਾਂਦਾ ਹੈ।
ਸੋ ਸੱਚੇ ਪਾਤਸ਼ਾਹ ਜੀ ਸਮਝਾਉਣਾ ਕਰ ਰਹੇ ਨੇ, ਭਾਈ ਸੰਗਤ ਵਿੱਚ ਆ ਕੇ ਜਦੋਂ ਸੇਵਾ ਸਿਮਰਨ ਕਰਦੇ ਹਾਂ, ਵਿਘਨ ਕੱਟੇ ਜਾਂਦੇ ਨੇ ਔਰ ਪਰਿਵਾਰਾਂ ਦੇ ਵਿੱਚੋਂ ਜਿਹੜਾ ਕਲੇਸ਼ ਹੈ ਇਹ ਖਤਮ ਹੋ ਜਾਂਦਾ ਹੈ। ਅਗਲਾ ਸਵਾਲ ਆਪਾਂ ਵਿਚਾਰ ਰਹੇ ਸੀ ਸਰੀਰਕ ਕਸ਼ਟ ਦਾ। ਡਾਕਟਰਾਂ ਕੋਲ ਜਾਂਦੇ ਹਾਂ, ਰਿਪੋਰਟਾਂ ਸਹੀ ਆਉਂਦੀਆਂ, ਕੋਈ ਨਾ ਕੋਈ ਸਰੀਰ ਦੇ ਵਿੱਚ ਤਕਲੀਫ ਹੈ, ਜਾਂਦੀ ਨਹੀਂ। ਅਨਾੜੀ ਨਾਲ ਕਿਸੇ ਨਾਲ ਗੱਲ ਕਰਦੇ ਆ, ਉਹ ਭਰਮ ਦੇ ਵਿੱਚ ਪਾ ਦਿੰਦਾ ਜੀ ਤੁਹਾਨੂੰ ਕਿਸੇ ਨੇ ਧਾਗਾ ਤਵੀਤ ਖਪਲਾ ਦਿੱਤਾ ਹੈ, ਕਿਸੇ ਨੇ ਟੂਣਾ ਟਿੱਬਾ ਕਰ ਦਿੱਤਾ, ਅਨੇਕਾਂ ਤਰ੍ਹਾਂ ਦੇ ਕਾਰਨ। ਗੁਰਮੁਖ ਦੇ ਨਾਲ ਜਾ ਕੇ ਵਿਚਾਰਾਂ ਦੀ ਸਾਂਝ ਪਾਉਂਦੇ ਆ ਤੇ ਗੁਰਮੁਖ ਸਮਝਾਉਂਦੇ, ਭਾਈ ਚੱਲ ਕੇ ਸੰਗਤ ਵਿੱਚ ਆਓ, ਸੇਵਾ ਸਿਮਰਨ ਕਰੋ। ਜਿਉਂ-ਜਿਉਂ ਸੇਵਾ ਸਿਮਰਨ ਕਰੋਗੇ, ਜੀਵਨ ਦੇ ਵਿੱਚੋਂ ਦੁੱਖ, ਦਲਿੱਦਰ, ਪਰੇਸ਼ਾਨੀਆਂ, ਚਿੰਤਾਵਾਂ, ਟੈਨਸ਼ਨਾਂ ਕੱਟੀਆਂ ਜਾਂਦੀਆਂ, ਸੁੱਖ ਤੀਰਥ ਬਣ ਕੇ ਜੀਵਨ ਦੇ ਨਾਲ ਨਿਭ ਲੈਂਦਾ ਹੈ। ਪਾਤਸ਼ਾਹ ਜੀ ਦਾ ਫੈਸਲਾ ਗਾਵੀਐ ਸੁਣੀਐ ਮਨ ਰਖੀਏ ਭਾਉ ਦੁੱਖ ਪਰਹਰਿ ਸੁੱਖ ਘਰ ਲੈ ਜਾਏ। ਇੱਥੇ ਤੱਕ ਆਪਾਂ ਪਿਛਲੀਆਂ ਵਿਚਾਰਾਂ ਦੇ ਵਿੱਚ ਵਿਚਾਰਿਆ। ਹੁਣ ਆਓ ਗੁਰੂ ਪਿਆਰੀ ਸਾਧ ਸੰਗਤ ਜੀ, ਕਈ ਵਾਰ ਆਪਾਂ ਦੇਖਦੇ ਹਾਂ ਕਿ ਮਨ ਦੇ ਵਿੱਚ ਇੱਕ ਦ੍ਰਿੜਤਾ ਬਣ ਜਾਂਦੀ ਹੈ ਜੀ ਕਿਸੇ ਦਾ ਕੀਤਾ ਕਰਾਇਆ। ਗੁਰੂ ਪਿਆਰੀ ਸਾਧ ਸੰਗਤ ਜੀ, ਅਗਿਆਨਤਾ ਦੀ ਖੇਡ ਹੈ। ਗਿਆਨ ਤੇ ਅਗਿਆਨਤਾ ਵਿੱਚ ਫਰਕ ਕਿੰਨਾ ਕੁ? ਜਿੰਨਾ ਕੁ ਹਨੇਰੇ ਤੇ ਚਾਨਣ ਵਿੱਚ ਹੈ। ਘੁੱਪ ਅੰਧੇਰੇ ਦੇ ਵਿੱਚ ਇੱਕ ਤੀਲੀ ਮਾਚਸ ਦੀ ਚਲਾ ਦਈਏ ਤਾਂ ਉੱਥੋਂ ਘੁੱਪ ਅੰਧੇਰਾ ਭੱਜੇਗਾ। ਜਿੰਨਾ ਮਰਜ਼ੀ ਅੰਧੇਰ ਹੋਵੇ, ਉਹਨੂੰ ਆਪਾਂ ਚਾਨਣ ਦੇ ਵਿੱਚ ਲੈ ਆਈਏ, ਉੱਥੇ ਅੰਧੇਰ ਦਾ ਨਾਮੋ ਨਿਸ਼ਾਨ ਮੌਜੂਦ ਨਹੀਂ ਰਹੇਗਾ। ਇੱਥੋਂ ਇੱਕ ਗੱਲ ਸਿੱਧ ਹੁੰਦੀ ਹੈ ਕਿ ਗਿਆਨ ਦਾ ਨਾ ਹੋਣਾ ਹੀ ਅਗਿਆਨਤਾ ਹੈ, ਪ੍ਰਕਾਸ਼ ਦਾ ਨਾ ਹੋਣਾ ਅੰਧੇਰਾ ਹੈ। ਜਿਵੇਂ ਪ੍ਰਕਾਸ਼ ਦਾ ਨਾ ਹੋਣਾ ਅੰਧੇਰਾ, ਠੀਕ ਇਸੇ ਤਰ੍ਹਾਂ ਗਿਆਨ ਦਾ ਨਾ ਹੋਣਾ ਹੀ ਅਗਿਆਨਤਾ ਹੈ। ਸੋ ਇੱਥੇ ਇਹ ਨਹੀਂ ਕਿ ਦੁਨੀਆ ਕਰਨ ਕਰਾਉਣ ਤੇ ਕਰਮ ਕਾਂਡਾਂ ਤੇ ਵਿਸ਼ਵਾਸ ਨਹੀਂ ਕਰਦੀ, ਬੜੀ ਦੁਨੀਆ ਕਰਮ ਕਾਂਡਾਂ ਤੇ ਵਿਸ਼ਵਾਸ ਕਰਦੀ ਹੈ, ਬੜੀ ਦੁਨੀਆ ਕਰਮ ਕਾਂਡਾਂ ਵਿੱਚ ਪਈ ਹੈ। ਪਾਤਸ਼ਾਹ ਜੀ ਦਾ ਫੈਸਲਾ, ਜਿਸ ਮਾਰਗ ਪੰਡਤ ਗਏ ਪਾਛੇ ਭਈ ਬਹੀਰ, ਜਿੱਧਰ ਕਰਮ ਕਾਂਡੀ ਚੱਲਦਾ ਹੈ, ਕਹਿੰਦੇ ਪਿੱਛੇ ਲਾਈਨਾਂ ਲਾ ਕੇ ਦੁਨੀਆ ਤੁਰਦੀ ਹੈ। ਹੁਣ ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਖੇਡ ਕਿਵੇਂ ਚੱਲਦੀ ਹੈ, ਬੜੇ ਧਿਆਨ ਦੇ ਨਾਲ ਇਸ ਬਚਨ ਨੂੰ ਵਿਚਾਰ ਲੈਣਾ ਕਿ ਜਦੋਂ ਸੰਗਤ ਵਿੱਚ ਆ ਕੇ ਸੇਵਾ ਸਿਮਰਨ ਕਰਦੇ ਹਾਂ, ਗੁਰਬਾਣੀ ਪੜ੍ਹ ਸੁਣ ਵਿਚਾਰਦੇ ਹਾਂ, ਆਪ ਜਪਦੇ ਹਾਂ, ਦੂਜੇ ਨੂੰ ਪ੍ਰੇਰਦੇ ਹਾਂ, ਤਾਂ ਬੜਾ ਸੌਖੇ ਤਰੀਕੇ ਸਮਝ ਆ ਜਾਂਦੀ ਹੈ ਕਿ ਦੁਨੀਆ ਤੰਤਰਾਂ ਮੰਤਰਾਂ ਤੇ ਵਿਸ਼ਵਾਸ ਕਰਦੀ ਹੈ, ਧਾਗਿਆਂ ਤਵੀਤਾਂ ਤੇ ਵਿਸ਼ਵਾਸ ਕਰਦੀ ਹੈ, ਟੂਣਿਆਂ ਟਿੱਬਿਆਂ ਤੇ ਵਿਸ਼ਵਾਸ ਕਰਦੀ ਹੈ। ਪਰ ਜਦੋਂ ਸੰਗਤ ਵਿੱਚ ਆ ਕੇ ਸੇਵਾ ਸਿਮਰਨ ਕਰਦੇ ਹਾਂ, ਗੁਰਬਾਣੀ ਪੜ੍ਹ ਸੁਣ ਵਿਚਾਰਦੇ ਹਾਂ, ਤਾਂ ਸੰਗਤ ਵਿੱਚ ਸਤਿਗੁਰੂ ਸਾਨੂੰ ਸਮਝਾਉਣਾ ਕਰ ਰਹੇ ਨੇ, ਕਿਉਂਕਿ ਸਤ ਸੰਗਤ ਸਤਿਗੁਰ ਚਟਸਾਲ ਹੈ ਜਿਤ ਹਰ ਗੁਣ ਸਿੱਖਾਂ। ਉਮਰਾਂ ਲੰਘ ਜਾਂਦੀਆਂ ਸੰਗਤ ਵਿੱਚ ਆਉਂਦਿਆਂ, ਜੇ ਅਸੀਂ ਹਰੀ ਤੋਂ ਗੁਣ ਨਹੀਂ ਸਿੱਖੇ, ਇਹਦਾ ਮਤਲਬ ਜਿਵੇਂ ਸਕੂਲ ਦੇ ਵਿੱਚ ਹੀ ਨਹੀਂ ਅਸੀਂ ਗਏ। ਹੁਣ ਸੰਗਤ ਵਿੱਚ ਸੇਵਾ ਸਿਮਰਨ ਕਰਦਿਆਂ ਸੋਝੀ ਆਉਂਦੀ ਆ ਕਿ ਪਾਤਸ਼ਾਹ ਜੀ ਨੇ ਸਾਨੂੰ ਚਾਰ ਮੰਤਰਾਂ ਦੀ ਬਖਸ਼ਿਸ਼ ਕੀਤੀ ਹੈ।
ਹਰ ਤੰਤਰ ਮੰਤਰ ਧਾਗਿਆਂ ਤਵੀਤਾਂ ਟੂਣਿਆਂ ਟਿੱਬਿਆਂ ਦੇ ਉੱਤੇ ਅਕਾਲ ਪੁਰਖ ਵਾਹਿਗੁਰੂ ਨੇ ਸਾਨੂੰ ਮੰਤਰ ਬਖਸ਼ਿਸ਼ ਕੀਤਾ। ਕਿਉਂ? ਕਿਉਂਕਿ ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਈ। ਸਾਰੀ ਸ੍ਰਿਸ਼ਟੀ ਮਾਲਕ ਦੇ ਹੁਕਮ 'ਚ ਚੱਲਦੀ ਹੈ, ਹੁਕਮ ਤੋਂ ਬਾਹਰ ਇੱਕ ਪੱਤਾ ਵੀ ਨਹੀਂ ਚੱਲ ਸਕਦਾ। ਇੱਥੇ ਫਿਰ ਸਰਵਣ ਕਰ ਲਓ। ਕਈ ਵਾਰੀ ਅਸੀਂ ਕਹਿੰਦੇ ਜੀ ਇਹ ਸਭ ਕੁਝ ਹੁਕਮ ਦੇ ਵਿੱਚ ਹੈ ਤੇ ਉਹਦੇ 'ਚ ਬੜੇ ਸਾਡੇ ਮਨ ਦੇ ਵਿੱਚ ਕਿੰਤੂ ਪਰੰਤੂ ਸਵਾਲ ਉੱਠਦੇ ਨੇ। ਬੜੇ ਧਿਆਨ ਦੇ ਨਾਲ ਸਰਵਣ ਕਰ ਲਈਏ। ਆਹ ਜਿਹੜਾ ਸਾਡਾ ਸਰੀਰ ਹੈ, ਇਹ ਮਾਲਕ ਦੇ ਹੁਕਮ ਦੇ ਵਿੱਚ ਹੈ। ਤਰਾਸੀ ਲੱਖ ਨੜਿਨਵੇਂ ਹਜ਼ਾਰ ਨੌ ਸੌ ਨੜਿਨਵੇਂ ਜੂਨਾਂ ਭੋਗ ਜੂਨੀ ਨੇ, ਉਹਨਾਂ ਵਿੱਚ ਕਰਮ ਭੋਗਿਆ ਜਾਂਦਾ। ਇੱਕ ਮਨੁੱਖਾ ਦੇਹੀ ਹੈ ਜਿਹੜੀ ਕਰਮ ਜੂਨੀ ਹੈ। ਅਕਾਲ ਪੁਰਖ ਵਾਹਿਗੁਰੂ ਨੇ ਸਾਡੇ ਮਨ ਨੂੰ ਕਰਮ ਕਰਨ ਵਾਸਤੇ ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ ਕਰਮ ਦੇ ਦੇ ਆਧਾਰ ਤੇ ਸਾਨੂੰ ਫੈਸਲਾ ਲੈਣ ਲਈ ਸੰਸਾਰ ਸਾਗਰ ਵਿੱਚ ਭੇਜਿਆ ਕਿ ਭਾਈ ਆਪਣੇ ਕਰਮ ਦੇ ਲਿਹਾਜ਼ ਨਾਲ ਫੈਸਲਾ ਲਓ। ਜਿਹੜਾ ਸਾਡਾ ਸਰੀਰ ਆ, ਇਹ ਮਾਲਕ ਦੇ ਹੁਕਮ ਵਿੱਚ ਚੱਲਦਾ। ਜੇ ਅੱਜ ਆਪਾਂ ਸਰੀਰ ਨੂੰ ਆਖ ਦਈਏ ਵੀ ਅੱਜ ਤੋਂ ਬਾਅਦ ਤੇ ਬਿਮਾਰ ਨਹੀਂ ਹੋਣਾ, ਇਹਨੇ ਸਾਡੀ ਨਹੀਂ ਸੁਣਨੀ। ਇਹ ਤਾਂ ਜੋ ਮਨ ਨੇ ਕਰਮ ਲਿਖਿਆ, ਮਾਲਕ ਨੇ ਉਹਦੇ ਆਧਾਰ ਤੇ ਸਰੀਰ ਨੂੰ ਤੋਰਨਾ। ਹੁਣ ਗੁਰੂ ਪਿਆਰੀ ਸਾਧ ਸੰਗਤ ਜੀ, ਸਰੀਰ ਮਾਲਕ ਦੇ ਹੁਕਮ ਦੇ ਵਿੱਚ ਚੱਲਦਾ, ਜਿਹੜਾ ਮਨ ਹੈ ਇਹ ਕਰਮ ਜੂਨੀ ਦੇ ਵਿੱਚ ਆਇਆ। ਪੂਰੀ ਸ੍ਰਿਸ਼ਟੀ ਮਾਲਕ ਦੇ ਹੁਕਮ ਵਿੱਚ ਚੱਲ ਰਹੀ ਹੈ। ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਈ। ਪਰ ਸੱਚੇ ਪਾਤਸ਼ਾਹ ਜੀ ਸਮਝਾ ਰਹੇ ਨੇ, ਜਿੱਥੇ ਇੱਕ ਪਾਸੇ ਸ੍ਰਿਸ਼ਟੀ ਹੁਕਮ ਵਿੱਚ ਚੱਲ ਰਹੀ ਹੈ ਔਰ ਉੱਥੇ ਦੂਜਾ ਪੱਖ ਪਾਤਸ਼ਾਹ ਵੀ ਹੁਕਮ ਕਰ ਰਹੇ ਨੇ ਕਿ ਸਭ ਕੁਝ ਤੇਰੇ ਵਸ ਅਗਮ ਅਗੋਚਰਾ, ਤੂੰ ਭਗਤਾਂ ਕੇ ਵਸ ਭਗਤਾਂ ਤਾਣ ਤੇਰਾ। ਜੇ ਸਾਰੀ ਸ੍ਰਿਸ਼ਟੀ ਮਾਲਕ ਦੇ ਹੁਕਮ ਚੱਲ ਰਹੀ ਹੈ, ਮਾਲਕ ਵੀ ਤੇ ਕਿਸੇ ਨਾ ਕਿਸੇ ਦੇ ਵਸ ਹੋਏਗਾ। ਕਿਹਦੇ ਵਸ ਹੈ? ਉਹ ਭਗਤਾਂ ਦੇ ਵਸ ਹੈ। ਭਗਤੀ ਸ਼ੁਰੂ ਕਿੱਥੋਂ ਹੁੰਦੀ ਹੈ? ਆ ਜਦੋਂ ਸ਼ੁਕਰਾਨਾ ਕਰਦਿਆਂ ਕਰਦਿਆਂ ਮਨ ਬੋਲਣਾ ਛੱਡ ਕੇ ਸੁਣਨ ਦੀ ਅਵਸਥਾ 'ਚ ਆ ਜਾਏ, ਇੱਥੋਂ ਭਗਤੀ ਸ਼ੁਰੂ ਹੁੰਦੀ ਹੈ। ਪਾਤਸ਼ਾਹ ਜੀ ਦਾ ਫੈਸਲਾ, ਸੁਣਿਆ ਮੰਨਿਆ ਮਨ ਕੀਤਾ ਭਾਉ, ਅੰਤਰਗਤ ਤੀਰਥ ਮਲ ਨਾਉ, ਸਭ ਗੁਣ ਤੇਰੇ ਮੈਂ ਨਾਹੀ ਕੋਏ, ਬਿਨ ਗੁਣ ਕੀਤੇ ਭਗਤ ਨਾ ਹੋਏ। ਇਹਨਾਂ ਗੁਣਾਂ ਨੂੰ ਕਮਾਇਆ ਬਗੈਰ ਭਗਤੀ ਨਹੀਂ। ਹੁਣ ਗੁਰੂ ਪਿਆਰੀ ਸਾਧ ਸੰਗਤ ਜੀ, ਸਰੀਰ ਮਾਲਕ ਦੇ ਹੁਕਮ ਦੇ ਵਿੱਚ ਚੱਲਦਾ ਹੈ। ਜਿਹੜਾ ਮਨ ਹੈ, ਇਹ ਮਨ ਨੂੰ ਕਰਮ ਜੂਨੀ 'ਚ ਕਰਮ ਕਰਨ ਵਾਸਤੇ ਭੇਜਿਆ, ਇਹਨੂੰ ਆਜ਼ਾਦੀ ਦਿੱਤੀ ਹੈ। ਕੀ ਆਜ਼ਾਦੀ ਦਿੱਤੀ ਹੈ? ਆਪੇ ਪੱਟੀ ਕਲਮ ਆਪ ਉੱਪਰ ਲਿਖ ਵੀ ਤੂੰ, ਇੱਕੋ ਕਹੀਐ ਨਾਨਕਾ ਦੂਜਾ ਕਹੇ ਕੋ। ਮਾਲਕ ਨੇ ਮਨ ਨੂੰ ਫੱਟੀ ਆਖਿਆ। ਜਿਹੜੇ ਆਪਾਂ ਵਿਚਾਰ ਲੈਂਦੇ ਹਾਂ, ਇਹ ਕਰਮ ਬਣਦੇ ਆ। ਪਿਛਲੇ ਵਿਚਾਰਾਂ ਦੇ ਵਿੱਚ ਆਪਾਂ ਸਰਵਣ ਕਰ ਚੁੱਕੇ ਹਾਂ ਔਰ ਜੋ ਵਿਚਾਰ ਅਸੀਂ ਵਾਰ-ਵਾਰ ਦ੍ਰਿੜ ਕਰ ਲੈਂਦੇ ਹਾਂ, ਉਹ ਸਾਡਾ ਕਰਮ ਬਣ ਜਾਂਦਾ ਹੈ। ਹੁਣ ਮਨ ਫੱਟੀ ਹੈ ਤੇ ਵਿਚਾਰ ਕਰਮ ਨੇ, ਕਰਮ ਦੇ ਆਧਾਰ ਤੇ ਲੇਖਾ ਜੋਖਾ ਚੱਲਦਾ। ਇਹ ਸਾਡੇ ਮਨ ਦੀ ਅਗਿਆਨਤਾ ਹੈ ਕਿ ਮਾਲਕ ਦੇ ਹੁਕਮ ਨੂੰ ਬੁੱਝੇ ਬਗੈਰ ਸਾਡਾ ਮਨ ਪੰਜਾਂ ਚੋਰਾਂ ਦੇ ਮਗਰ ਲੱਗ ਜਾਂਦਾ ਹੈ। ਇਸ ਦੇਹੀ ਅੰਦਰ ਪੰਜ ਚੋਰ ਵਸੈ, ਕਾਮ ਕ੍ਰੋਧ ਲੋਭ ਮੋਹ ਹੰਕਾਰਾ, ਅੰਮ੍ਰਿਤ ਲੂਟੇ ਮਨਮੁਖ ਨਹੀਂ ਬੂਝੇ, ਕੋਈ ਨਾ ਸੁਣੇ ਪੁਕਾਰਾ। ਉਦਾਹਰਨ ਦੇ ਤੌਰ ਤੇ ਇੱਕ ਹੁੰਦਾ ਜੰਨ, ਇੱਕ ਹੁੰਦਾ ਜਿੰਨ। ਹੁਣ ਜੰਨ ਤੇ ਜਿੰਨ ਵਿੱਚ ਕੀ ਫਰਕ ਹੈ? ਪਾਵਰ ਦੋਨਾਂ ਦੀ ਇੱਕੋ ਹੀ ਹੈ, ਚਾਹੇ ਜੰਨ ਹੈ ਜਾਂ ਜਿੰਨ ਹੈ, ਪਾਵਰ ਦੋਨਾਂ ਦੀ ਇੱਕੋ ਹੀ ਹੈ, ਪਰ ਫਰਕ ਕੀ ਹੈ? ਜਦੋਂ ਸਾਡਾ ਮਨ ਪੰਜਾਂ ਚੋਰਾਂ ਦੇ ਮਗਰ ਲੱਗ ਕੇ ਚੱਲਦਾ, ਇਹ ਜਿੰਨ ਬਣ ਜਾਂਦਾ। ਜਿੰਨ ਕੋਲੇ ਪਾਵਰ ਬਹੁਤ ਹੁੰਦੀ ਹੈ, ਪਰ ਉਹਦੀ ਪਾਵਰ ਵਰਤਣ ਵਾਲਾ ਇੱਕ ਉਹਦਾ ਆਕਾ ਹੁੰਦਾ। ਜਿਵੇਂ ਉਹਦਾ ਆਕਾ ਉਹਨੂੰ ਵਰਤਣਾ ਚਾਹੁੰਦਾ, ਉਹ ਜਿੰਨ ਉੱਕਣੇ ਪਾਵਰ ਨੂੰ ਵਰਤਦਾ। ਆਪਣੀ ਪਾਵਰ ਉਹ ਆਪਣੇ ਉੱਤੇ ਵੀ ਵਰਤ ਨਹੀਂ ਸਕਦਾ। ਇਹ ਜਿੰਨ ਦੀ ਨਿਸ਼ਾਨੀ ਹੈ। ਮਨ ਜਦੋਂ ਪੰਜਾਂ ਚੋਰਾਂ ਦੇ ਮਗਰ ਲੱਗ ਕੇ ਪੰਜਾਂ ਚੋਰਾਂ ਦੀ ਮੱਤ ਲੈ ਕੇ ਚੱਲਦਾ, ਜਿੰਨ ਬਣ ਜਾਂਦਾ ਹੈ। ਉਦੋਂ ਇਹ ਧਨ ਲੁੱਟਿਆ ਜਾਂਦਾ, ਉਦੋਂ ਇਹ ਪਰੇਸ਼ਾਨ ਹੁੰਦਾ, ਉਦੋਂ ਦੁਖੀ ਹੁੰਦਾ, ਪਰਮੇਸ਼ਰ ਤੇ ਭੁੱਲਿਆ ਵਿਆਪਣ ਸਭੈ ਰੋਗ। ਹੁਣ ਜਿਹੜਾ ਜਨ ਹੈ, ਜਨ ਕੀ ਹੈ? ਆਪਣੀ ਪਾਵਰ ਨੂੰ ਆਪ ਵਰਤਦਾ। ਕਿਵੇਂ ਵਰਤਦਾ? ਗੁਰਬਾਣੀ ਸਾਡਾ ਜੀਵਨ ਬਣ ਜਾਂਦਾ ਹੈ, ਜੀਵਨ ਗੁਰਬਾਣੀ ਬਣ ਜਾਂਦਾ ਹੈ। ਇਸ ਜੀਵਨ ਨੂੰ ਜੀਣ ਦਾ ਚਾਅ ਬਣ ਜਾਂਦਾ ਹੈ, ਚਾਅ ਬਣ ਜਾਂਦਾ ਹੈ। ਜੋ ਮਾਲਕ ਨੇ ਗੁਰਸਿੱਖੀ ਜੀਵਨ ਬਖਸ਼ਿਸ਼ ਕੀਤਾ, ਸਿੱਖੀ ਕੇਸਾਂ ਸਵਾਸਾਂ ਦੇ ਨਾਲ ਨਿਭ ਜਾਏ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਜਨ ਦੀ ਖੇਡ ਹੈ ਔਰ ਪਾਤਸ਼ਾਹ ਜੀ ਦਾ ਫੈਸਲਾ ਬਿਰਥੀ ਨਾ ਹੋਵੇ ਜਨ ਕੀ ਅਰਦਾਸ। ਜੇ ਮਨ ਜਨ ਅਵਸਥਾ ਭਾਵ ਮਨ ਠਹਿਰਾਓ ਚ ਆ ਜਾਂਦਾ, ਵਿਚਾਰਾਂ ਤੋਂ ਰੁਕ ਜਾਂਦਾ ਹੈ, ਪੰਜਾਂ ਚੋਰਾਂ ਦੀ ਮੱਤ ਨੂੰ ਛੱਡ ਦਿੰਦਾ ਹੈ, ਗੁਰਮਤਿ ਨੂੰ ਜੀਵਨ ਦੇ ਵਿੱਚ ਕਮਾਉਣਾ ਕਰ ਲੈਂਦਾ ਹੈ, ਤਾਂ ਗੁਰੂ ਪਿਆਰੀ ਸਾਧ ਸੰਗਤ ਜੀ ਇਹ ਜਨ ਬਣਦਾ, ਇਹਦੀ ਪਾਵਰ ਕੋਈ ਦੂਜਾ ਨਹੀਂ ਵਰਤ ਸਕਦਾ। ਔਰ ਜਦੋਂ ਮਨ ਆਪਣੀ ਪਾਵਰ ਆਪ ਵਰਤਣ ਲੱਗ ਜਾਏ, ਉਦੋਂ ਕਦੇ ਵੀ ਇਹ ਲੁੱਟਿਆ ਨਹੀਂ ਜਾ ਸਕਦਾ। ਕਦੋਂ ਤੱਕ ਲੁੱਟਿਆ ਜਾਂਦਾ? ਇਸ ਦੇਹੀ ਅੰਦਰ ਪੰਜ ਚੋਰ ਵਸੈ, ਕਾਮ ਕ੍ਰੋਧ ਲੋਭ ਮੋਹ ਹੰਕਾਰਾ, ਅੰਮ੍ਰਿਤ ਲੁੱਟੇ ਮਨਮੁਖ ਨਹੀਂ ਬੂਝੇ, ਕੋਈ ਨਾ ਸੁਣੇ ਪੁਕਾਰੇ। ਪੰਜ ਚੋਰ ਲੁੱਟਦੇ ਨੇ, ਮਨਮੁਖ ਨੂੰ ਭੇਦ ਨਹੀਂ। ਸੋ ਇਸ ਕਰਕੇ ਜੇ ਅਸੀਂ ਸ਼ੁਕਰਾਨਾ ਕਰਕੇ ਮਨ ਦੀ ਇਕਾਗਰਤਾ ਬਣਾ ਲੈਂਦੇ ਹਾਂ ਤੇ ਇਸੇ ਨੂੰ ਜਨ ਆਖਿਆ। ਪਾਵਰ ਮਨ ਦੀ ਇਹ ਆ, ਪਰ ਜੇ ਮਨ ਆਪਣੀ ਪਾਵਰ ਆਪ ਵਰਤਣਾ ਨਹੀਂ ਸਿੱਖਿਆ, ਸੰਗਤ ਵਿੱਚ ਸੇਵਾ ਸਿਮਰਨ ਕਰਨਾ ਨਹੀਂ ਸਿੱਖਿਆ, ਇਹਦੀ ਮੱਤ ਪੰਜ ਚੋਰ ਵਰਤਦੇ ਨੇ। ਔਰ ਪੰਜ ਪੰਜ ਚੋਰਾਂ ਨੂੰ ਜਮ ਆਖਿਆ, ਜਮ ਕਾ ਠੇਂਗਾ ਬੁਰਾ ਹੈ, ਉਹ ਨਾ ਸਹਿ ਝੱਲੀ ਨਹੀਂ ਜਾਂਦੀ। ਸੋ ਇਸ ਕਰਕੇ ਗੁਰੂ ਪਿਆਰੀ ਸਾਧ ਸੰਗਤ ਜੀ, ਸਰੀਰ ਹੁਕਮ ਦੇ ਵਿੱਚ ਹੈ ਤੇ ਮਨ ਆਪ ਮੁਹਾਰਾ ਹੋ ਕੇ ਚੱਲਦਾ, ਜਿਹਦੇ ਕਰਕੇ ਦੁਖੀ ਹੁੰਦਾ ਹੈ। ਸੱਚੇ ਪਾਤਸ਼ਾਹ ਜੀ ਨੇ ਸਾਰੀ ਸ੍ਰਿਸ਼ਟੀ ਆਪਦੇ ਹੁਕਮ ਦੇ ਵਿੱਚ ਰੱਖੀ ਹੈ ਤੇ ਜਿਹੜਾ ਸਾਡਾ ਮਨ ਹੈ, ਮਨ ਨੂੰ ਮਾਲਕ ਨੇ ਆਜ਼ਾਦ ਦਿੱਤਾ ਹੈ, ਕਿਉਂਕਿ ਇਹਨੂੰ ਕਰਮ ਜੂਨੀ ਦੇ ਵਿੱਚ ਭੇਜਿਆ। ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਮਨ ਦਾ ਕਰਮ ਵਿਚਾਰ ਦੇ ਉੱਤੇ ਹੈ।
ਸਾਡਾ ਕਰਮ ਸਾਨੂੰ ਮਾਲਕ ਦੇ ਨੇੜੇ ਲੈ ਜਾਂਦਾ ਤੇ ਦੂਰ ਲੈ ਜਾਂਦਾ। ਹੁਣ ਚਾਰ ਮੰਤਰ ਪਾਤਸ਼ਾਹ ਜੀ ਨੇ ਸਾਡੇ ਮਨ ਨੂੰ ਕਿਹੜੇ ਬਖਸ਼ਿਸ਼ ਕੀਤੇ ਨੇ? ਪਹਿਲਾ ਹੈ ਗੁਰਮੰਤਰ। ਵਾਹਿਗੁਰੂ ਗੁਰਮੰਤਰ ਹੈ, ਜਪ ਹਉਮੈ ਖੋਈ, ਹਉ ਹਉ ਮੈਂ ਮੈਂ ਵਿੱਚੋਂ ਖੋਵੈ, ਦੂਜਾ ਮਿਟੈ ਇੱਕ ਹੋਵੈ। ਨੰਬਰ ਇੱਕ ਤੇ ਹੈ ਗੁਰਮੰਤਰ। ਜੇ ਗੁਰਮੰਤਰ ਜਪਾਂਗੇ ਤਾਂ ਗੁਰੂ ਪਿਆਰੀ ਸਾਧ ਸੰਗਤ ਜੀ, ਮਨ ਦੀ ਮੈਲ ਉਤਰਦੀ ਹੈ। ਮਨ ਧੋਵੋ ਸ਼ਬਦ ਲਾਗੋ, ਹਰ ਸਿਉ ਰਹੋ ਚਿਤ ਲਾਏ। ਸੋ ਜਦੋਂ ਮਨ ਦੀ ਮੈਲ ਉਤਰਦੀ ਹੈ ਤੇ ਮਨ ਨਿਰਮਲ ਹੁੰਦਾ, ਮਾਲਕ ਦੀਆਂ ਰਹਿਮਤਾਂ ਦਾ ਪਾਤਰ ਬਣਦਾ ਹੈ। ਪਹਿਲਾ ਮੰਤਰ ਹੈ ਗੁਰਮੰਤਰ। ਗੁਰਮੰਤਰ ਜਪਾਂਗੇ, ਮਨ ਦੀ ਮੈਲ ਉਤਰੇਗੀ, ਮਨ ਜੋਤ ਸਰੂਪ ਦੇ ਦਰਸ਼ਨ ਹੋਣਗੇ। ਉਹਨੂੰ ਜੋਤ ਮੰਤਰ ਆਖਿਆ, ਜਿਹਦੇ ਬਾਰੇ ਪਾਤਸ਼ਾਹ ਜੀ ਦਾ ਫੈਸਲਾ ਹੈ, ਮਨ ਮੱਧੇ ਜਾਣੇ ਜੇ ਕੋਈ, ਜੋ ਬੋਲੇ ਸੋ ਆਪੇ ਹੋਏ। ਜੋਤ ਮੰਤਰ ਮਨ ਅਸਥਿਰ ਕਰੇ, ਕਹੇ ਕਬੀਰ ਸੋ ਪ੍ਰਾਣੀ ਤਰੇ। ਉਹ ਜੀਵਨ ਤਰ ਜਾਂਦਾ ਹੈ। ਤੀਸਰੇ ਨੰਬਰ ਤੇ ਹੈ ਬੀਜ ਮੰਤਰ, ਆਤਮ ਪ੍ਰਕਾਸ਼ ਨੂੰ ਆਖਿਆ। ਬੀਜ ਮੰਤਰ ਹਰ ਕੀਰਤਨ ਗਾਵੋ, ਅੱਗੇ ਮਿਲੇ ਨਥਾਵੇਂ ਥਾਂ। ਔਰ ਚੌਥੀ ਸਟੇਜ ਦੇ ਉੱਤੇ ਮੂਲ ਮੰਤਰ ਆਖਿਆ। ਮੂਲ ਮੰਤਰ ਹਰ ਨਾਮ ਰਸਾਇਣ, ਕਹੋ ਨਾਨਕ ਪੂਰਾ ਪਾਇਆ। ਅਧੂਰਾ ਇਨਸਾਨ ਉੱਥੇ ਤੱਕ ਨਹੀਂ ਪਹੁੰਚ ਸਕਦਾ ਔਰ ਜਪਿਆਂ ਬਗੈਰ ਜੀਵਨ ਪੂਰਾ ਨਹੀਂ ਹੋ ਸਕਦਾ। ਕਿਆ ਸਪਨਾ ਕਿਆ ਜਾਗਣਾ ਗੁਰਮੁਖ ਤੇ ਪ੍ਰਵਾਨ, ਜਿਨ੍ਹਾਂ ਸਾਸ ਗਿਰਾਸ ਨਾ ਵਿਸਰੈ ਸੇ ਪੂਰੇ ਪੁਰਖ ਪ੍ਰਧਾਨ। ਜਿਨ੍ਹਾਂ ਨੂੰ ਸਵਾਸ ਗਿਰਾਉਣੇ ਨਹੀਂ ਵਿਸਰਦੇ, ਉਹਨਾਂ ਦਾ ਜੀਵਨ ਪੂਰਨ ਹੋ ਨਿਭਦਾ। ਇਸ ਕਰਕੇ ਗੁਰੂ ਪਿਆਰੀ ਸਾਧ ਸੰਗਤ ਜੀ, ਦੁਨੀਆ ਤੰਤਰਾਂ ਮੰਤਰਾਂ ਤੇ ਵਿਸ਼ਵਾਸ ਕਰਦੀ ਹੈ। ਜਿਹੜਾ ਉਸ ਮਾਰਗ ਤੇ ਚੱਲ ਪਿਆ, ਉਸ ਲਾਈਨ ਦੇ ਉੱਤੇ ਕੋਈ ਅੰਤ ਨਹੀਂ ਹੈ। ਪਰ ਜੇ ਅਸੀਂ ਗੁਰਮਤਿ ਦੇ ਉੱਤੇ ਚੱਲ ਪਈਏ, ਗੁਰਬਾਣੀ ਨੂੰ ਜੀਵਨ ਬਣਾ ਕੇ ਚੱਲ ਪਈਏ, ਇੱਥੋਂ ਸਾਨੂੰ ਗੁਰਮੰਤਰ ਤੋਂ ਖੇਡ ਸ਼ੁਰੂ ਹੁੰਦੀ ਹੈ। ਹਰ ਤੰਤਰ ਹਰ ਮੰਤਰ ਤੋਂ ਉੱਪਰ ਮਾਲਕ ਨੇ ਸਾਨੂੰ ਗੁਰਮੰਤਰ ਦੀ ਬਖਸ਼ਿਸ਼ ਕੀਤੀ ਹੈ। ਜਿਹੜਾ ਗੁਰਮੁਖ ਗੁਰਮੰਤਰ ਦਾ ਅਭਿਆਸ ਕਰਦਾ, ਪਾਤਸ਼ਾਹ ਜੀ ਗਰੰਟੀ ਲੈ ਰਹੇ ਨੇ। ਵਾਹਿਗੁਰੂ ਗੁਰਮੰਤਰ ਹੈ, ਜਪ ਹਉਮੈ ਖੋਈ, ਹਉ ਹਉ ਮੈਂ ਮੈਂ ਵਿੱਚੋਂ ਖੋਵੈ, ਦੂਜਾ ਮਿਟੈ ਇੱਕ ਹੋਵੇ। ਹਉ ਹਉ ਮੈਂ ਮੈਂ ਭਾਵ ਰਜੋਗੁਣ ਤੇ ਸਤੋਗੁਣ, ਇਹਨਾਂ ਦੋਨਾਂ ਗੁਣਾਂ ਤੋਂ ਉੱਪਰ ਉੱਠਣਾ ਹੁੰਦਾ ਹੈ। ਰਜੋ ਸਤੋ ਤੇ ਤਮੋ ਤੋਂ ਜਦੋਂ ਅਸੀਂ ਉੱਪਰ ਉੱਠਦੇ ਹਾਂ, ਉਦੋਂ ਮਾਲਕ ਦੀਆਂ ਰਹਿਮਤਾਂ ਜੀਵਨ ਦੇ ਵਿੱਚ ਵਰਤਦੀਆਂ ਨੇ। ਸੋ ਇਸ ਕਰਕੇ ਗੁਰੂ ਪਿਆਰੀ ਸਾਧ ਸੰਗਤ ਜੀ, ਹਰ ਤੰਤਰ ਹਰ ਮੰਤਰ ਤੋਂ ਉੱਪਰ ਅਕਾਲ ਪੁਰਖ ਵਾਹਿਗੁਰੂ ਜੀ ਨੇ ਆਪਾਂ ਨੂੰ ਗੁਰਮੰਤਰ ਬਖਸ਼ਿਸ਼ ਕੀਤਾ। ਜਿਹੜਾ ਗੁਰਸਿੱਖ ਗੁਰਮੰਤਰ ਦਾ ਅਭਿਆਸ ਕਰਦਾ ਹੈ, ਦੁਨੀਆ ਦਾ ਕੋਈ ਤੰਤਰ ਮੰਤਰ ਧਾਗਾ ਤਵੀਤ ਟੂਣਾ ਟਿੱਬਾ ਉਹਦੇ ਜੀਵਨ ਤੇ ਅਸਰ ਨਹੀਂ ਕਰ ਸਕਦਾ। ਕਦੇ ਆਪਾਂ ਪ੍ਰੈਕਟੀਕਲ ਇਹ ਗੱਲ ਅਕਸਰ ਸੁਣੀ ਹੋਏਗੀ ਜਾਂ ਕਿਸੇ ਨੇ ਸਾਨੂੰ ਦੱਸਿਆ ਹੋਏਗਾ, ਜਿਹੜਾ ਇਨਸਾਨ ਬਾਣੀ ਗੁਰੂ ਦਾ ਓਟ ਆਸਰਾ ਲੈ ਕੇ ਚੱਲਦਾ, ਗੁਰਮੰਤਰ ਦਾ ਅਭਿਆਸੀ ਹੈ, ਦੁਨੀਆ ਦਾ ਕੋਈ ਧਾਗਾ ਤਵੀਤ ਉਹਦੇ ਤੇ ਅਸਰ ਨਹੀਂ ਕਰ ਸਕਦਾ। ਕਈ ਵਾਰ ਆਪਾਂ ਨੂੰ ਗੁਰਮੁਖ ਇਹ ਗੱਲਾਂ ਵਿਚਾਰਦੇ ਵੀ ਸੁਣਦੇ ਨੇ ਵੀ ਜੇ ਤੁਹਾਡਾ ਬਚਾਅ ਬਚਾਅ ਦਾ ਕਾਰਨ ਇੱਕੋ ਹੀ ਹੈ ਕਿ ਤੁਸੀਂ ਬਾਣੀ ਗੁਰੂ ਨਾਲ ਜੁੜੇ ਹੋ, ਤੁਸੀਂ ਮਾਲਕ ਦੇ ਸ਼ੁਕਰਾਨੇ ਨਾਲ ਜੁੜੇ ਹੋ, ਨਹੀਂ ਤਾਂ ਤੁਹਾਡਾ ਬਚਾਅ ਨਹੀਂ ਸੀ ਹੋ ਸਕਦਾ। ਪਾਤਸ਼ਾਹ ਜੀ ਵੀ ਹੁਕਮ ਕਰ ਰਹੇ ਨੇ, ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਜਿਹੜਾ ਮਾਲਕ ਦਾ ਸ਼ੁਕਰਾਨਾ ਕਰਦਾ ਹੈ, ਕੇਵਲ ਅਕਾਲ ਪੁਰਖ ਵਾਹਿਗੁਰੂ ਦੀ ਆਰਾਧਨਾ ਕਰਦਾ ਹੈ, ਪੂਜਾ ਅਕਾਲ ਕੀ, ਪਰਚਾ ਸ਼ਬਦ ਦਾ, ਦੀਦਾਰ ਖਾਲਸੇ ਦੇ, ਫਿਰ ਸ਼ੁੱਧਤਾ ਦੇ ਅੰਦਰੋਂ ਦਰਸ਼ਨ ਹੁੰਦੇ ਹਨ। ਇਹ ਜੀਵਨ ਮਾਲਕ ਦੇ ਪ੍ਰਵਾਨ ਹੋ ਦਰ ਤੇ ਪ੍ਰਵਾਨ ਹੋ ਜਾਂਦਾ ਤੇ ਸਾਡਾ ਆਉਣਾ ਸਫਲ ਹੋ ਜਾਂਦਾ। ਇਸ ਕਰਕੇ ਗੁਰੂ ਪਿਆਰੀ ਸਾਧ ਸੰਗਤ ਜੀ, ਜਦੋਂ ਆਪਾਂ ਗੁਰਮੰਤਰ ਦਾ ਅਭਿਆਸ ਕਰਦੇ ਹਾਂ, ਪਾਤਸ਼ਾਹ ਜੀ ਦਾ ਫੈਸਲਾ ਨਾ ਤੇ ਸਾਡੇ ਮਨ ਨੂੰ ਮੌਤ ਦੀ ਚਿੰਤਾ ਸਤਾਉਂਦੀ ਹੈ, ਨਾ ਸਾਨੂੰ ਜੀਵਨ ਦੀ ਆਸ ਰੱਖਣ ਦੀ ਲੋੜ ਪੈਂਦੀ ਹੈ। ਇੱਕੋ ਹੀ ਗੱਲ ਦ੍ਰਿੜ ਕਰਨੀ ਹੁੰਦੀ ਹੈ, ਜਿਹੜਾ ਮਾਲਕ ਸਵਾਦ ਦੇ ਰਿਹਾ, ਇਹਨੂੰ ਗਰਾਉਣਾ ਕਿੱਥੇ ਹੈ, ਇਹ ਸਵਾਦ ਜਮ੍ਹਾਂ ਕਿੱਥੇ ਕਰਾਉਣਾ। ਇਹੋ ਜਿਹਾ ਜੀਵਨ ਬਣ ਜਾਂਦਾ ਹੈ, ਆਖਾਂ ਜੀਵਾਂ ਵਿਸਰੈ ਮਰ ਜਾਉ। ਆਖਣੇ ਔਖਾ ਸਾਚਾ ਨਾਮ, ਸਾਚੇ ਨਾਮ ਕੀ ਲਾਗੇ ਭੁਗਤ ਭੁੱਖੈ ਖਾਈ ਚੱਲੀਏ ਦੂਖ। ਜੇ ਭੁੱਖ ਪੂਰੀ ਕਰ ਲੈਂਦੇ ਹਾਂ ਤਾਂ ਜੀਵਨ ਦੇ ਦੁੱਖ, ਦਲਿੱਦਰ, ਪਰੇਸ਼ਾਨੀਆਂ, ਚਿੰਤਾਵਾਂ, ਟੈਨਸ਼ਨਾਂ ਕੱਟੀਆਂ ਜਾਂਦੀਆਂ ਹਨ। ਬੜੇ ਸੌਖੇ ਤਰੀਕੇ ਆਪਾਂ ਨੂੰ ਇਹ ਬਚਨ ਸਮਝ ਆ ਜਾਂਦੇ ਹਨ। ਗਾਵੀਐ, ਆ ਰਸਨਾ ਨਾਲ ਬੋਲ ਕੇ ਮਾਲਕ ਦਾ ਸ਼ੁਕਰਾਨਾ ਕਰਨਾ, ਸੁਣੀਐ, ਘੱਟੋ ਘੱਟ ਇੰਨੀ ਆਵਾਜ਼ ਬੋਲ ਕੇ ਸਿਮਰਨ ਜ਼ਰੂਰ ਕਰੀਏ ਕਿ ਆ ਰਸਨਾ ਦਾ ਬੋਲਿਆ ਨਾ ਕੰਨਾਂ ਤੱਕ ਪਹੁੰਚ ਜਾਏ। ਮਨ ਰੱਖੀਏ ਪਾਓ, ਬਾਣੀ ਗੁਰੂ ਤੇ ਵਿਸ਼ਵਾਸ ਕਰਕੇ ਸਿਮਰਨ ਕਰ ਲਈਏ ਤਾਂ ਕਿਰਪਾ ਕੀ ਹੋਏਗੀ, ਦੁੱਖ ਪਰਹਰ ਸੁੱਖ ਘਰ ਲੈ ਜਾਏ। ਇਸ ਜੀਵਨ ਦੇ ਵਿੱਚੋਂ ਦੁੱਖ, ਦਲਿੱਦਰ, ਪਰੇਸ਼ਾਨੀਆਂ, ਚਿੰਤਾਵਾਂ, ਟੈਨਸ਼ਨਾਂ ਕੱਟੀਆਂ ਜਾਂਦੀਆਂ ਹਨ ਤੇ ਸੁੱਖ ਤੀਰਥ ਬਣ ਕੇ ਜੀਵਨ ਦੇ ਨਾਲ ਚੱਲ ਪੈਂਦਾ। ਸੱਚੇ ਪਾਤਸ਼ਾਹ ਕਿਰਪਾ ਕਰਨ, ਕਿਤੇ ਮਨ ਦੀ ਇਹੋ ਜਿਹੀ ਅਵਸਥਾ ਬਣ ਜਾਏ। ਆਓ ਇੱਕ ਦੋ ਮਿੰਟ ਆਪਾਂ ਫਿਰ ਸੰਗਤ ਰੂਪ ਦੇ ਵਿੱਚ ਇੱਕ ਦੂਜੇ ਦੀ ਆਵਾਜ਼ ਨਾਲ ਆਵਾਜ਼ ਮਿਲਾ ਕੇ ਸਵਾਸ ਗਰਾਸ ਸਿਮਰਨ ਕਰੀਏ। ਕਰੋ ਜੀ ਸ਼ੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਗੁਰੂ
ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ।
ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਫਿਰ ਸਰਵਣ ਕਰ ਲਓ। ਸਿਮਰਨ ਕਰਨਾ ਜ਼ਰੂਰੀ ਹੈ, ਮਨ ਦੀ ਇਕਾਗਰਤਾ ਬਣਦੀ ਹੈ। ਗੁਰਬਾਣੀ ਪੜ੍ਹਨਾ, ਸੁਣਨਾ, ਮੰਨਣਾ, ਕਮਾਉਣਾ ਜ਼ਰੂਰੀ ਹੈ। ਇਹ ਆਪਣਾ ਜੀਵਨ ਹੈ, ਜੀਵਨ ਗੁਰਬਾਣੀ ਬਣ ਜਾਏ, ਇਸ ਗੁਰਬਾਣੀ ਨੂੰ ਜੀਣ ਦਾ ਚਾਅ ਬਣ ਜਾਏ ਨਿਤਨੇਮ ਦੇ ਰੂਪ ਵਿੱਚ, ਸਹਿਜ ਪਠਕ, ਸਹਿਜ ਪਾਠ, ਕਥਾ, ਕੀਰਤਨ ਦੇ ਰੂਪ, ਜਿਸ ਤਰ੍ਹਾਂ ਵੀ ਬਾਣੀ ਗੁਰੂ ਦੇ ਸਨਮੁਖ ਹੋ ਸਕਦੇ ਹਾਂ, ਪੜ੍ਹ ਕੇ ਜਾਂ ਸੁਣ ਕੇ, ਸਾਨੂੰ ਬਾਣੀ ਗੁਰੂ ਦੇ ਸਨਮੁਖ ਹੋਣਾ ਚਾਹੀਦਾ ਹੈ। ਗੁਰਬਾਣੀ ਵੀ ਇਕੱਲੇ ਬੈਠ ਕੇ ਪੜ੍ਹ ਸਕਦੇ ਹਾਂ, ਸਿਮਰਨ ਵੀ ਇਕੱਲੇ ਬੈਠ ਕੇ ਕਰ ਸਕਦੇ ਹਾਂ। ਅੱਜ ਜਿਵੇਂ ਆਪਾਂ ਸੋਸ਼ਲ ਮੀਡੀਆ ਦੇ ਉੱਤੇ ਇੱਕ ਦੂਜੇ ਨਾਲ ਜੁੜੇ ਹਾਂ, ਸੰਗਤ ਰੂਪ ਦੇ ਵਿੱਚ ਇਕੱਤਰ ਹੋਣਾ, ਜੁੜਨਾ ਕਿਉਂ ਜ਼ਰੂਰੀ ਹੈ? ਸੱਚੇ ਪਾਤਸ਼ਾਹ ਜੀ ਸਮਝਾਉਣਾ ਕਰ ਰਹੇ ਹਨ, ਵਿੱਚ ਸੰਗਤ ਹਰ ਪ੍ਰਭ ਵਸੈ ਜੀਉ। ਮਾਲਕ ਬਖਸ਼ਣਹਾਰ ਬਣ ਕੇ ਵਰਤਦਾ ਹੈ, ਸਾਡੇ ਔਗਣਾਂ ਵੱਲ ਨਹੀਂ ਝਾਕਦਾ, ਨਹੀਂ ਚਿਤਾਰਦਾ, ਸਿਰਫ ਬਖਸ਼ਣਹਾਰ ਕਰਕੇ ਬਣ ਕੇ ਵਰਤਦਾ ਤੇ ਬਖਸ਼ ਲੈਂਦਾ। ਤਿੰਨੋਂ ਅਵਸਥਾ ਵਿੱਚ ਵਿਚਰਦਿਆਂ ਸੋਝੀ ਆਉਂਦੀ ਹੈ। ਕਬੀਰ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪ ਦੇ ਕਿਆ ਲਾਗੇ ਮੇਰਾ। ਆਪਾ ਅਰਪਣ ਕਰਨ ਦਾ ਚਾਅ ਬਣ ਜਾਏ, ਬਖਸ਼ਿਸ਼ ਹੋ ਜਾਂਦੀ ਹੈ। ਪੀਵੋ ਪਹੁਲ ਖੰਡੇ ਧਾਰ ਹੋਏ ਜਨਮ ਸੁਹੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਬਾਣੀ ਬਾਣੀ ਦਾ ਚਾਅ ਬਣ ਜਾਏ। ਵੱਧ ਤੋਂ ਵੱਧ ਸੰਗਤ ਸੇਵਾ ਸਿਮਰਨ ਕਰੀਏ, ਗੁਰਬਾਣੀ ਪੜ੍ਹ ਸੁਣ ਵਿਚਾਰੀਏ, ਆਪ ਜਪੀਏ ਤੇ ਹੋਰਨਾਂ ਨੂੰ ਪ੍ਰੇਰੀਏ। ਇਹੀ ਬੇਨਤੀਆਂ ਹਨ ਜੀ ਪ੍ਰਵਾਨ ਕਰਨੀਆਂ। ਅਨੇਕਾਂ ਗਲਤੀਆਂ ਨੂੰ ਨਾ ਚਿਤਾਰਦੇ ਹੋਏ ਬਖਸ਼ੋ ਅਸੀਸ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।